ਮੈਂ ਅਨਾਉਂਸ ਕਰਾਂਗਾ ਜੀ। ਧੰਨਵਾਦ ਹੈ ਵੀਰ ਜੀ ਤੁਹਾਡਾ ਵੀ। ਸੋ ਸਾਡੀ ਪੂਰੀ ਆਮ ਆਦਮੀ ਪਾਰਟੀ ਲੀਡਰਸ਼ਿਪ ਪਹੁੰਚੀ ਹੈ, ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਰਦਾਰ ਅਵਤਾਰ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ। ਸਾਡੇ ਇੱਕ ਸੱਦੇ ਤੇ ਪਹੁੰਚ ਕੇ ਉਹਨਾਂ ਨੇ ਇਸ ਮਹਾਮਾਈ ਦੇ ਮੇਲੇ ਦੀ ਰੌਣਕ ਨੂੰ ਵਧਾਇਆ ਹੈ, ਸਾਡੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਮਹਾਮਾਈ ਅੱਗੇ ਅਰਦਾਸ ਹੈ ਕਿ ਅੱਗੇ ਤੋਂ ਵੀ ਸਾਡੀ ਹੌਸਲਾ ਅਫਜ਼ਾਈ ਕਰਦੇ ਰਹਿਣਗੇ। ਸਰਦਾਰ ਅਵਤਾਰ ਸਿੰਘ ਜੀ, ਸੋਨੂ ਸੇਖੋਂ ਸਾਹਿਬ, ਜੋਧਾ ਸਿੰਘ ਵੀਰ, ਗੁਰਸੇਵਕ ਸਿੰਘ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ।
ਆਵਾਜ਼ ਨਹੀਂ ਆਈ ਮੇਰੇ ਭੈਣ ਭਰਾਵਾਂ ਸਾਰਿਆਂ ਦੀ। ਜੈਕਾਰਾ ਸ਼ੇਰਾਂ ਵਾਲੀ ਦਾ। ਅੱਜ ਮਾਂ ਚਿੰਤਪੁਰਨੀ ਕਮੇਟੀ ਸਭਰਾ ਵੱਲੋਂ ਮਾਂ ਭਗਵਤੀ ਜੀ ਦਾ ਸਤਾਰਵਾਂ ਪੰਦਰਵਾਂ ਜਾਗਰਣ ਕਰਵਾਇਆ ਜਾ ਰਿਹਾ ਹੈ ਤੇ ਮੈਂ ਧੰਨਵਾਦ ਕਰਦਾ ਇਹ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਵਾ। ਤੇ ਨਾਲ ਹੀ ਕਮੇਟੀ ਤੋਂ ਤੇ ਪਿੰਡ ਵਾਸੀਆਂ ਤੋਂ ਮਾਫੀ ਚਾਹੁੰਦੇ ਆ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਚੇ ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ ਰਤਾਗੁੱਦਾ ਇੱਥੇ ਨਹੀਂ ਪਹੁੰਚ ਸਕੇ, ਕੁਝ ਕਾਰਨਾਂ ਕਰਕੇ ਉਹਨਾਂ ਤੋਂ ਚੰਡੀਗੜ੍ਹੋਂ ਹੀ ਨਹੀਂ ਆਇਆ ਗਿਆ ਤੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਵਾ ਵੀ ਅਸੀਂ ਬਾਅਦ ਚ ਵੀ ਆਣ ਕੇ ਨਾਲੇ ਮਾਤਾ ਜੀ ਦੇ ਮੱਥਾ ਟੇਕ ਕੇ ਜਾਵਾਂਗੇ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਮਿਲ ਕੇ ਜਾਵਾਂਗੇ। ਤੇ ਨਾਲ ਹੀ ਮੈਂ ਬੇਨਤੀ ਕਰਦਾ ਵਾਂ ਸਾਡੇ ਬਲਾਕ ਪ੍ਰਧਾਨ ਜੀ ਤੇ ਸਰਦਾਰ ਅਵਤਾਰ ਸਿੰਘ ਜੀ ਤੇ ਸਾਰੀ ਟੀਮ ਵੱਲੋਂ ਵੀ ਜਿਹੜੀ ਮੰਦਿਰ ਦੇ ਅਗਾੜੀ ਨਾਲਾ ਬਣਨ ਵਾਲਾ ਖਾਲ ਇੱਕ ਪੱਕਾ ਬਣਾ ਕੇ ਤੇ ਉੱਪਰ ਵਧੀਆ ਸਲੈਬ ਪਾ ਕੇ ਤੇ ਟਾਇਲ ਲਵਾ ਕੇ ਜਿੰਨਾ ਵੀ ਕੰਮ ਆ ਬਹੁਤ ਜਲਦੀ ਜਿਹੜਾ ਇਹ ਕਰਾਇਆ ਜਾਊਗਾ ਵੀ ਕਿਸੇ ਵੀ ਸੰਗਤ ਨੂੰ ਆਉਣ ਵਾਲੇ ਸਮੇਂ 'ਚ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਸੱਚੇ ਦਰਬਾਰ ਕੀ ਜੈ। ਤੇ ਮੈਂ ਆਪਣੀ ਆਮ ਆਦਮੀ ਦੀ ਸਾਰੀ ਟੀਮ ਵੱਲੋਂ ਤੇ ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ ਵੱਲੋਂ ਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਵੱਲੋਂ ਸਾਰੀਆਂ ਆਈਆਂ ਨੂੰ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ। ਜੈਕਾਰਾ ਸ਼ੇਰਾਂ ਵਾਲੀ ਦਾ।
ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ, ਤੁਸੀਂ ਸਾਡੇ ਆ ਕੇ ਮੇਲੇ ਦੇ ਵਿੱਚ ਚਾਰ ਚੰਨ ਲਾਏ ਨੇ, ਮੈਂ ਧੰਨਵਾਦ ਕਰਦਾ। ਹਾਂਜੀ, ਅੱਗੇ ਆਇਓ ਜੀ। ਪ੍ਰਧਾਨ ਸਾਹਿਬ ਨੂੰ ਸਨਮਾਨਿਤ ਕਰ ਰਹੇ, ਇੱਕ ਵਾਰ ਜ਼ੋਰਦਾਰ ਤਾੜੀਆਂ ਲਗਾ ਦਿਓ ਜੀ। ਸੋ ਬਹੁਤ ਬਹੁਤ ਧੰਨਵਾਦ। ਹਾਂਜੀ, ਸਾਰਿਆਂ ਨੂੰ। ਹਾਂਜੀ, ਸਰਦਾਰ ਗੁਰਵੰਤ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਨੂੰ ਸਨਮਾਨਿਤ ਹੋ ਰਿਹਾ ਜੀ। ਸਾਡੇ ਸੋਨੂ ਸੇਖੋਂ ਜੀ, ਉਹਨਾਂ ਨੂੰ ਸਨਮਾਨਿਤ ਹੋ ਰਿਹਾ ਜੀ, ਧੰਨਵਾਦ ਹੈ ਜੀ। ਵੀਰ ਜੋਧਾ ਸਿੰਘ ਸਭਰਾ, ਸਰਦਾਰ ਗੁਰਸੇਵਕ ਸਿੰਘ ਜੀ ਮਾੜੀ ਵਾਲੇ, ਉਹਨਾਂ ਨੂੰ ਸਨਮਾਨਿਤ। ਫੋਟੋਆਂ ਖਿੱਚੀ ਜਾਓ ਜੀ ਵੀਰ ਜੀ ਉਹਨਾਂ ਦੀਆਂ। ਹਾਂਜੀ, ਸਰਦਾਰ ਤਰਸੇਮ ਸਿੰਘ ਜੀ ਬਾਬਾ, ਵੀਰ ਗੋਰਾ ਜੀ ਸਾਡੇ, ਉਹਨਾਂ ਨੂੰ ਸਨਮਾਨ ਹੋ ਰਿਹਾ ਜੀ। ਬਹੁਤ ਧੰਨਵਾਦ ਵੀਰ ਦਾ, ਬਹੁਤ ਸੁਲਝੇ ਹੋਏ ਇਨਸਾਨ ਨੇ ਵੀਰ। ਹੈਪੀ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ। ਹਾਂਜੀ, ਅੱਗੇ ਨੈਕਸਟ ਸਰਦਾਰ ਬਲਜੀਤ ਸਿੰਘ ਜੀ। ਖੁੱਲੇ ਹਾਂ ਕੁੱਕੂ ਬੜਾ ਪਰਾਂ ਨੂੰ ਹਟੋ। ਹਾਂਜੀ, ਜੱਜ ਸਿੰਘ ਜੀ, ਵੀਰ ਨੂੰ ਬੇਨਤੀ ਹੈ ਜੱਜ ਵੀਰ ਜੀ ਉਹ ਸਟੇਜ ਤੇ ਆਉਣ ਤੇ ਆਪਣਾ ਸਨਮਾਨ ਲੈਣ। ਨੈਕਸਟ ਸਰਦਾਰ ਸੁਖਦੇਵ ਸਿੰਘ ਜੀ ਪਹਿਲਵਾਨ, ਇਹਨਾਂ ਦਾ ਵੀਰ ਹੋਣਾ ਜੀ। ਹਾਂਜੀ, ਸੂਬੇਦਾਰ ਅੰਗਰੇਜ਼ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਤੇ ਆਪਣਾ ਸਨਮਾਨ ਲੈਣ। ਸਰਦਾਰ ਹਰਜੀਤ ਸਿੰਘ ਜੀ ਨੰਬਰਦਾਰ ਤੇ ਗੁਰਵਿੰਦਰ ਸਿੰਘ ਜੀ ਵੀਰ ਹੁਣ ਤਾਂ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਇੱਕ ਯਾਦਗਾਰੀ ਫੋਟੋ ਵੀਰ ਜੀ ਸਾਰੇ ਆਪਾਂ ਖਲੋ ਕੇ ਲਵਾਉਣੀ ਆ। ਕੁੱਕੂ ਜੀ ਖੜੋ ਨਾਲ। ਆ ਜਾਓ, ਆ ਜਾਓ ਭਾਜੀ, ਅੱਗੇ ਆ ਜਾਓ। ਸੋ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਸਾਨੂੰ ਸਹਿਯੋਗ ਕਰਦੇ ਰਹਿਣਗੇ। ਆ ਜਾਓ ਵੀਰ ਜੀ।
ਪ੍ਰਧਾਨ ਜੀ ਸਿੱਧਾ ਵੇਖੋ।
ਬੋਲ ਸਾਚੇ ਦਰਬਾਰ ਕੀ ਜੈ। ਤੇ ਹੁਣ ਅਗਲਾ ਪ੍ਰੋਗਰਾਮ ਮੈਂ ਬੇਨਤੀ ਕਰਦਾ ਰਣਵੀਰ ਜੀ, ਧੰਨਵਾਦ ਜੀ, ਧੰਨਵਾਦ ਸਿੱਖੂ ਸਾਹਿਬ। ਸ- ਅਹ ਵੀਰ ਸੁਖਦੇਵ ਸਿੰਘ ਜੀ ਆਪਣਾ ਸਨਮਾਨ ਲੈ ਜੇ। ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਰਣਵੀਰ ਜੀ ਆਓ। ਬਸ ਆਪਣੇ ਕੋਲੇ ਬਹੁਤ ਹੀ ਪੰਜਾਬ ਦੇ ਪ੍ਰਸਿੱਧ ਕਲਾਕਾਰ ਆ ਜਿਹੜੇ ਉਹ ਛੇਤੀ ਤੋਂ ਛੇਤੀ ਆਉਣ ਵਾਲੇ ਨੇ। ਉਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਉਸੇ ਤਰ੍ਹਾਂ ਹੀ ਆਪਣੇ ਮਹਾਂਮਾਈ ਦਾ ਗੁਣਗਾਨ ਕਰਨ ਵਾਸਤੇ।
ਲੰਗਰ ਲੱਗੇ ਹੋਏ ਆ ਜੀ।
ਸਾਨੂੰ ਦੱਸ ਜਾ ਕੀ ਸਿਫਤਾਂ ਕਰੀਏ ਮਾਂ ਤੇਰੇ ਦਰਬਾਰ ਦੀਆਂ, ਸਾਨੂੰ ਦੱਸ ਜਾ ਕੀ ਸਿਫਤਾਂ ਕਰੀਏ ਮਾਂ ਤੇਰੇ ਦਰਬਾਰ ਦੀਆਂ, ਜਾ ਕੀ ਸਿਫਤਾਂ ਕਰੀਏ ਮਾਂ ਤੇਰੇ ਦਰਬਾਰ ਦੀਆਂ।
ਵਧੀਆ ਜੀ ਵਧੀਆ।
ਦੱਸ ਜਾ ਕੀ ਸਿਫਤਾਂ ਕਰੀਏ।
ਸਾਨੂੰ ਦੱਸ ਜਾ ਕੀ ਸਿਫਤਾਂ ਕਰੀਏ ਆ ਤੇਰੇ ਦਰਬਾਰ ਦੀਆਂ, ਸਾਨੂੰ ਦੱਸ ਜਾ ਕੀ ਸਿਫਤਾਂ ਕਰੀਏ ਆ ਤੇਰੇ ਦਰਬਾਰ ਦੀਆਂ।
ਤੰਦੂਰੀ ਫੁਲਕੇ ਮਹਾਮਾਈ ਦੇ ਦਰਬਾਰ ਦੇ ਵਿੱਚ ਜੀ। ਪਿੰਡ ਵੱਡੇ ਸਭਰਾ ਦੇ ਵਿੱਚ ਤੁਸੀਂ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਜੀ।
ਹਰ ਅੱਖ ਹੈ ਪਿਆਸੀ ਤੇਰੇ ਦਿਲ ਦੀ, ਇਹ ਦਿਲਾਂ ਵਿੱਚ ਤੂੰ ਵਸਦੀ ਮਾਂ, ਇਹ ਦਿਲਾਂ ਵਿੱਚ ਤੂੰ ਵਸਦੀ।
ਕਰਦੇ ਹੋਏ ਰਾਜੀ ਜਾਵੇ। ਬੋਲ ਸਾਚੇ ਦਰਬਾਰ ਕੀ।
ਜੈਕਾਰਾ ਮਹਾਮਾਈ ਦਾ, ਬੋਲ ਸੱਚੇ ਦਰਬਾਰ ਦੀ ਜੈ।
ਸਰਪੰਚ ਜੀ, ਇੱਕ ਮਿੰਟ ਖਲੋ ਜਾਓ। ਸਬੂਤ ਤੌਰ ਤੇ ਕਿਸੇ ਨੂੰ ਦਿਖਾਉਣਾ ਸਿਰਫ ਲਾ ਲਈ।
ਕਾਲੀ ਫਕਰਾਂ ਨੀ ਜਾਣ ਕੇ ਬਚੜੇ ਪੁਕਾਰਾਂ ਕਰਦੇ, ਜੈ ਜੈ ਜੈ। ਧਾਰ ਕੰਜਕਾਂ ਦਾ ਰੂਪ ਮਾਇਆ ਜਾ, ਤੂੰ ਦੁਖੀਆਂ ਦੇ ਦੁੱਖ ਹਰ ਦੇ, ਤੂੰ ਦੁਖੀਆਂ ਦੇ ਦੁੱਖ ਹਰ ਦੇ। ਫਕਰਾਂ ਨੇ ਦਾਰਾਂ ਤੋਂ ਨਹੀਂ ਜਾਣਾ, ਫਕਰਾਂ ਨੇ ਦਾਰਾਂ ਤੋਂ ਨਹੀਂ ਜਾਣਾ, ਤੇ ਬੱਚੜੇ ਪੁਕਾਰਾਂ ਕਰਦੇ।
ਇੱਕ ਜ਼ਰੂਰੀ ਬੇਨਤੀ ਆ, ਉਸ ਤੋਂ ਬਾਅਦ ਆਪਾਂ ਵਿਚਾਰਾ ਕਰਦੇ ਹਾਂ। ਪਹਿਲਾਂ ਇੱਕ ਜ਼ਰੂਰੀ ਬੇਨਤੀ ਸਵੀਕਾਰ ਕੀਤੀ ਜਾਵੇ ਕਿ ਜਿਨ੍ਹਾਂ ਭੈਣ ਭਰਾਵਾਂ ਨੇ ਮਹਾਮਾਈ ਦੇ ਦਰਬਾਰ ਦੇ ਉੱਤੇ ਲੰਗਰ ਪ੍ਰਸ਼ਾਦਾ ਛਕ ਲਿਆ, ਉਹ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰੋ। ਇਹ ਸਾਡੀ ਜ਼ਰੂਰੀ ਬੇਨਤੀ ਹੈ। ਉਹ ਸਾਹਮਣੇ ਜੋ ਵੀਰ ਖੜੇ ਨੇ, ਉਹਨਾਂ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਪੰਡਾਲ ਬੜਾ ਸੋਹਣਾ ਸਜਾਇਆ ਹੋਇਆ ਹੈ, ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਪ੍ਰਬੰਧਕਾਂ ਨੇ। ਉਹਨਾਂ ਵੀਰਾਂ ਅਗਾੜੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਪਲੀਜ਼ ਸਾਡੀ ਇਸ ਬੇਨਤੀ ਨੂੰ ਸਵੀਕਾਰ ਕਰਨ ਤੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨ।
ਬੰਦ ਕਿਉਂ ਕੀਤੀ ਹੈ?
ਹਾਂ, ਵੀ ਪਿਛਲੀ ਵਾਰ ਥੋੜਾ ਜਿਹਾ ਹੁੱਲੜਬਾਜ਼ੀ ਕੀਤੀ ਸੀ ਸਾਡੇ ਨੌਜਵਾਨਾਂ ਨੇ, ਤੇ ਇਸ ਵਾਰ ਕੋਈ ਵੀ ਵੀਰ ਕਿਸੇ ਤਰ੍ਹਾਂ ਦੀ ਵੀ ਸ਼ਰਾਰਤ ਕੀਤੀ ਤੇ ਪ੍ਰਬੰਧਕਾਂ ਵੱਲੋਂ ਇਹ ਬੇਨਤੀ ਆ ਵੀ ਐਰਕੀ ਮਤਲਬ ਸਖਤ ਕਾਰਵਾਈ ਜਿਹੜੀ ਉੱਤੇ ਕੀਤੀ ਜਾਊਗੀ। ਇਸ ਵਾਸਤੇ ਜ਼ਰੂਰੀ ਬੇਨਤੀ ਸਾਡੀ ਇਹ ਸਵੀਕਾਰ ਕਰਨ। ਤੇ ਹੁਣ ਆਪਾਂ ਕਰਦੇ ਹਾਂ ਪ੍ਰੋਗਰਾਮ ਦੀ ਆਰੰਭਤਾ।
ਬੋਲਣਾ ਪਰ ਹਜੇ ਟਾਈਮ ਹੈਗਾ ਜੀ, ਤੇ ਫਿਰ ਆ ਢੋਲਕ ਚਲਾਓ।
ਹਾਂਜੀ ਹੈਗਾ, ਠੀਕ ਹੈ। ਸੂਰਜੀ ਢੋਲਕੀ ਕਰ ਦਿਓ।